ਸੰਗਤ, 29 ਮਾਰਚ ਸੰਨ 1849 ਈਸਵੀ ਨੂੰ ਜਦੋਂ ਪੰਜਾਬ ਰਾਜ ਖਤਮ ਹੋ ਗਿਆ, ਉਸੇ ਸਾਲ ਮਹਾਰਾਜਾ ਸਰਦਾਰ ਦਲੀਪ ਸਿੰਘ ਜੀ ਨੂੰ ਦੇਸ਼ ਨਿਕਾਲਾ ਦੇ ਦਿੱਤਾ ਤੇ ਸੰਨ 1853 ਈਸਵੀ ਦੇ ਵਿੱਚ ਉਹਨੂੰ ਈਸਾਈ ਬਣਾ ਲਿਆ ਗਿਆ ਤੇ 1854 ਈਸਵੀ ਦੇ ਵਿੱਚ ਕਲਕੱਤੇ ਤੋਂ ਉਹਨੂੰ ਇੰਗਲੈਂਡ ਭੇਜ ਦਿੱਤਾ ਗਿਆ। ਤੇ ਯਾਦ ਰੱਖਿਓ ਪਿਆਰਿਓ, ਇੱਧਰ ਜਦੋਂ 1860 ਈਸਵੀ ਦੇ ਵਿੱਚ ਮਹਾਰਾਜਾ ਸਰਦਾਰ ਦਲੀਪ ਸਿੰਘ ਨੂੰ ਪਤਾ ਲੱਗਾ ਵੀ ਮੇਰੀ ਮਾਂ ਮਹਾਰਾਣੀ ਰਾਣੀ ਜਿੰਦ ਕੌਰ ਨੇਪਾਲ ਦੀ ਧਰਤੀ ਤੇ ਰਹਿ ਰਹੀ ਹੈ ਬੜੇ ਮਾੜੇ ਹਾਲਾਤਾਂ ਦੇ ਵਿੱਚ, ਉਹ ਬੇਬਲ ਹੋ ਉੱਠਿਆ, ਬੜਾ ਤੜਫਿਆ ਤੇ ਉਹਨੇ ਸਰਕਾਰ ਤੋਂ ਮਨਜ਼ੂਰੀ ਲਈ। ਉਹਨੂੰ ਮਨਜ਼ੂਰੀ ਤਾਂ ਮਿਲੀ, ਪਰ ਪੰਜਾਬ ਦੇ ਵਿੱਚ ਆਉਣ ਦੀ ਮਨਜ਼ੂਰੀ ਨਹੀਂ ਮਿਲੀ। ਤੂੰ ਹਿੰਦੁਸਤਾਨ ਵਿੱਚ, ਭਾਰਤ ਵਿੱਚ ਆ ਸਕਦਾ ਪਰ ਪੰਜਾਬ ਨਹੀਂ ਜਾ ਸਕਦਾ। ਸੰਨ 1861 ਈਸਵੀ ਦੇ ਵਿੱਚ ਜਨਵਰੀ ਦੇ ਅਖੀਰ ਮਹੀਨੇ 'ਚ ਇਹ ਕਲਕੱਤੇ ਵਿਖੇ ਪਹੁੰਚਿਆ। ਉੱਥੇ ਸਪੈਨਿਸ਼ਿਜ ਹੋਟਲ ਦੇ ਅੰਦਰ ਇਹਨੇ ਠਹਿਰਾਵ ਕੀਤਾ। ਇਹਨੇ ਆਦਮੀ ਭੇਜੇ ਵੀ ਮੇਰੀ ਮਾਂ ਨੂੰ ਬੜੇ ਸਤਿਕਾਰ ਨਾਲ ਨੇਪਾਲ ਦੀ ਧਰਤੀ ਤੋਂ ਲੈ ਕੇ ਆਓ। ਮਹਾਰਾਣੀ ਰਾਣੀ ਜਿੰਦ ਕੌਰ ਜਿਹੜਾ ਆਪਣਾ ਸਭ ਕੁਝ ਗਵਾ ਬੈਠੀ ਸੀ, ਰਾਜ ਭਾਗ ਸਭ ਕੁਝ, ਉਹ ਮਹਾਰਾਣੀ ਜਿੰਦ ਕੌਰ ਜਿਹੜੀ ਉਸ ਰਾਜ ਦੇ, ਨੇਪਾਲ ਦੇ ਰਾਜੇ ਦੇ ਦਿੱਤੀ ਹੋਏ ਤਨਖਾਹ, ਦਿੱਤੇ ਹੋਏ ਪੈਨਸ਼ਨ ਦੇ ਉੱਤੇ ਗੁਜ਼ਾਰਾ ਆਪਣਾ ਕਰਦੀ ਸੀ। ਉਹ ਰਾਜਾ ਵੀ ਬੜਾ ਖੁਸ਼ ਹੋਇਆ ਵੀ ਕਿਸੇ ਬਹਾਨੇ ਇੱਥੋਂ ਨਿਕਲੇ ਇਹ ਰਾਣੀ ਜਿੰਦ ਕੌਰ ਤੇ ਮੇਰਾ ਵੀ ਖਹਿੜਾ ਛੁੱਟੇ, ਅਸੀਂ ਵੀ ਪੈਸੇ ਦੇ ਦੇ ਕੇ ਥੱਕ ਗਏ ਹਾਂ। ਸਾਧ ਸੰਗਤ, ਯਾਦ ਰੱਖਣਾ, ਜਦੋਂ ਮਾੜਾ ਸਮਾਂ ਹੋਵੇ ਤੇ ਜਿਹੜੇ ਆਪਣੇ ਕਹਾਉਣ ਵਾਲੇ ਜਾਂ ਮਦਦ ਕਰਨ ਵਾਲੇ ਬੰਦੇ ਨੇ ਕਈ, ਉਹ ਵੀ ਆਪਣਾ ਖਹਿੜਾ ਛਡਾਉਂਦੇ ਨੇ ਵੀ ਇਹਦੇ ਤੋਂ ਖਹਿੜਾ ਹੀ ਛੁੱਟੇ, ਸਾਨੂੰ ਇਹਦੀ ਬੜੀ ਮਦਦ ਕਰਨੀ ਪੈਂਦੀ ਹੈ, ਸਾਨੂੰ ਇਹਨੂੰ ਦੇਣਾ ਪੈਂਦਾ ਹੈ। ਉੱਥੋਂ ਦਾ ਰਾਣਾ ਜੰਗ ਬਹਾਦਰ ਨੇਪਾਲ ਦਾ, ਉਹ ਵੀ ਸੋਚਣ ਲੱਗ ਪਿਆ ਵੀ ਚਲੋ ਕਿਸੇ ਬਹਾਨੇ ਰਾਣੀ ਜਿੰਦ ਕੌਰ ਇੱਥੋਂ ਨਿਕਲੇ ਤਾਂ ਸਹੀ। ਜਦੋਂ ਰਾਣੀ ਜਿੰਦ ਕੌਰ ਨੇ ਸੋਚਿਆ ਵੀ ਇੱਥੇ ਰੋਟੀ ਪਾਣੀ ਦਾ ਥੋੜ੍ਹਾ ਮੋਟ ਜੁਗਾੜ ਬਣਿਆ, ਰੋਟੀ ਪਾਣੀ ਦਾ ਸਹਾਰਾ ਬਣਿਆ, ਜੇ ਚਲੀ ਗਈ ਤੇ ਇਹ ਵੀ ਖੁੱਸ ਜਾਵੇਗਾ। ਪਰ ਮਾਂ ਆਪਣੇ ਪੁੱਤਰ ਨੂੰ ਮਿਲਣਾ ਚਾਹੁੰਦੀ ਸੀ, ਜਿਹੜੀ ਆਪਣੇ ਪੁੱਤਰ ਦੇ ਵਿਯੋਗ ਵਿੱਚ ਅੰਨ੍ਹੀ ਹੋ ਚੁੱਕੀ ਸੀ ਰਾਣੀ ਜਿੰਦ ਕੌਰ, ਰੋ ਰੋ ਕੇ ਜਦੋਂ ਆਪਣੇ ਪੁੱਤਰ ਨੂੰ ਕਲਕੱਤੇ ਦੀ ਧਰਤੀ ਤੇ ਆ ਕੇ ਮਿਲੀ, ਜੱਫੀ ਪਾਈ ਦੋਵਾਂ ਮਾਂ ਪੁੱਤਰਾਂ ਨੇ, ਆਪਣੇ ਪੁੱਤਰ ਦੇ ਹੱਥਾਂ ਨੂੰ ਚੁੰਮਦੀ ਹੈ, ਉਹਦੇ ਛਾਤੀ ਨਾਲ ਲੱਗ ਕੇ ਰੋਂਦੀ ਹੈ ਤੇ ਸਾਧ ਸੰਗਤ ਜਿਵੇਂ ਜਿਵੇਂ ਹੌਸਲਾ ਕਰਦੀ ਹੈ, ਆਪਣੇ ਪੁੱਤ ਦੇ ਮੋਢਿਆਂ ਤੇ ਹੱਥ ਧਰਿਆ। ਜਦੋਂ ਸੀਸ ਤੇ ਹੱਥ ਧਰਿਆ ਤੇ ਰਾਣੀ ਜਿੰਦ ਕੌਰ ਦੀਆਂ ਭੂਬਾਂ ਨਿਕਲ ਗਈਆਂ। ਕਹਿਣ ਲੱਗੀ, ਪੁੱਤਰਾ, ਤੈਨੂੰ ਮੈਂ ਕੀ ਬਣਾਇਆ ਸੀ, ਮੇਰਾ ਸਿਰ ਦਾ ਸਾਈਂ ਚਲਾ ਗਿਆ, ਮੈਂ ਤਾਂ ਵੀ ਇਤਨਾ ਦੁਖੀ ਨਾ ਹੋਈ। ਮੇਰਾ ਰਾਜ ਭਾਗ ਖੁੱਸ ਗਿਆ ਤਾਂ ਵੀ ਮੈਂ ਪਰਵਾਹ ਨਾ ਕੀਤੀ। ਮੇਰਾ ਕੋਹੀਨੂਰ ਹੀਰਾ ਚਲਾ ਗਿਆ ਤਾਂ ਵੀ ਮੈਂ ਪਰਵਾਹ ਨਹੀਂ ਕੀਤੀ ਪੁੱਤਰਾ। ਪਰ ਜਿਹੜੀ ਆ ਤੂੰ ਆਪਣੇ ਸਿਰ ਤੋਂ ਕੇਸਾਂ ਦੀ ਬੇਅਦਬੀ ਕੀਤੀ ਹੈ, ਇਹ ਵੇਖ ਕੇ ਮੈਨੂੰ ਇੰਜ ਲੱਗਦਾ ਹੈ ਅੱਜ ਸਾਡੀ ਬੰਸ ਦੇ ਵਿੱਚੋਂ, ਅੱਜ ਸਾਡੀ ਕੁਲ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਹੀਦ ਪੁੱਤਰਾਂ ਦਾ ਖੂਨ ਹੀ ਮੁੱਕ ਗਿਆ ਹੈ। ਸਾਧ ਸੰਗਤ, ਅੰਦਰ ਦੀ ਚਿੰਗਾਰੀ ਸੀ। ਮਹਾਰਾਣੀ ਜਿੰਦ ਕੌਰ ਦੇ ਦਿਲੋਂ ਇਹ ਬਚਨ ਨਿਕਲੇ ਸਨ, ਭੁੱਬਾਂ ਮਾਰ ਕੇ ਰੋਈ, ਪੁੱਤਰਾ ਆ ਕੀ ਕਹਿਰ ਕੀਤਾ ਤੂੰ। ਸਾਧ ਸੰਗਤ, ਪੁੱਤਰ ਦਲੀਪ ਸਿੰਘ ਉਹਨੇ ਹੱਥ ਜੋੜ ਕੇ ਤੇ ਚਰਨ ਪਕੜ ਕੇ ਜਿੰਦਾ ਦੇ ਪੈਰਾਂ ਵਿੱਚ ਸਿਰ ਰੱਖ ਕੇ ਕਹਿਣ ਲੱਗਾ, ਮਾਂ ਮੈਂ ਤੇਰੀ ਉਜੜੀ ਦੁਨੀਆ ਤੇ ਨਹੀਂ ਵਸਾ ਸਕਦਾ, ਮਾਂ ਮੈਂ ਤੇਰਾ ਰਾਜ ਭਾਗ ਤੇ ਨਹੀਂ ਵਾਪਸ ਦਵਾ ਸਕਦਾ, ਮਾਂ ਮੈਂ ਕੋਈ ਨੂਰ ਹੀਰਾ ਤੇ ਵਾਪਸ ਭਾਵੇਂ ਨਹੀਂ ਲਿਆ ਸਕਦਾ, ਪਰ ਤੇਰੇ ਚਰਨਾਂ ਦੀ ਸਹੁੰ ਖਾ ਕੇ ਮੈਂ ਕਹਿਣਾ, ਤੇਰੇ ਨਾਲ ਇੱਕ ਵਾਅਦਾ ਕਰਦਾ ਹਾਂ, ਜਿਹੜੀ ਤੇਰੀ ਕੁਲ ਦੇ ਵਿੱਚੋਂ ਸਿੱਖੀ ਚਲੀ ਗਈ ਹੈ ਉਸ ਨੂੰ ਮੈਂ ਜ਼ਰੂਰ ਵਾਪਸ ਲੈ ਕੇ ਆਵਾਂਗਾ, ਉਸ ਨੂੰ ਮੈਂ ਜ਼ਰੂਰ ਸਿੱਖ ਬਣਾਂਗਾ, ਮੈਂ ਸਿੱਖੀ ਫਿਰ ਦੁਬਾਰਾ ਫਿਰ ਆਵਾਂਗਾ, ਮੈਂ ਕੇਸ ਰੱਖਾਂਗਾ, ਮੈਂ ਤੇਰੇ ਨਾਲ ਮੈਂ ਵਾਅਦਾ ਕਰਦਾ। ਸਾਧ ਸੰਗਤ, ਮਾਂ ਨੇ ਆਪਣੇ ਪੁੱਤਰ ਨੂੰ ਗੁਰੂ ਨਾਲ ਜੋੜਿਆ ਕਿਵੇਂ? ਯਾਦ ਰੱਖਿਓ, ਰਾਜਾ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਹੋਰ ਵੀ ਬੜੀ ਰਾਣੀਆਂ ਸਨ, ਪਰ ਮਹਾਰਾਣੀ ਜਿੰਦ ਕੌਰ, ਮਹਾਰਾਣੀ ਜਿੰਦਾ ਦਾ ਜ਼ਿਕਰ ਕਿਉਂ ਆਉਂਦਾ ਹੈ? ਕਿਉਂਕਿ ਉਹ ਗੁਰੂ ਨਾਲ ਜੁੜੀ ਹੋਈ ਸੀ, ਉਹ ਆਪਣੇ ਮੂਲ ਨਾਲ ਜੁੜੀ ਹੋਈ ਸੀ, ਆਪਣੇ ਪੁੱਤਰ ਨੂੰ ਵੀ ਗੁਰੂ ਦੀ ਸਿੱਖੀ ਨਾਲ ਜੋੜਿਆ। ਯਾਦ ਰੱਖਿਓ, ਜਿਹੜੇ ਆਪਣੇ ਗੁਰੂ ਨਾਲ, ਪਰਮੇਸ਼ਵਰ ਨਾਲ ਜੁੜ ਕੇ ਰਹਿੰਦੇ ਨੇ, ਸਾਧ ਸੰਗਤ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹਿੰਦਾ ਹੈ।